ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਪੈਂਦੀ ਹੈ ਜੈਤੋ, ਨੇੜੇ ਬਾਜਾਖਾਨਾ ਵੀ ਰਹਿ ਜਾਂਦਾ। ਕੋਟ ਤੋਂ ਕੋਟ ਬਾਜਾਖਾਨਾ ਬਠਿੰਡਾ ਰੋਡ ਆ, ਉਹ ਤੇ ਪਿੰਡ ਵਸਿਆ ਹੋਇਆ ਹੈ ਬਰਗਾੜੀ। ਮੇਨ ਰੋਡ ਬਾਈ ਉਹਨਾਂ ਦੇ ਪਿੰਡ ਵਿੱਚ ਦੀ ਲੰਘਦਾ ਤੇ ਜਿਹੜਾ ਪੈਟਰੋਲ ਪੰਪ ਕੋਲੋਂ ਸੂਆ ਚੜ੍ਹਦੇ ਵਾਲੇ ਪਾਸੇ ਨੂੰ ਆਉਂਦਾ, ਉਹ ਸੂਏ ਤੇ ਬਾਈ ਦਾ ਘਰ ਹੈ। ਸੂਏ ਦੇ ਨਾਲ ਨਾਲ ਸੜਕ ਆਉਂਦੀ ਆ, ਸੜਕ ਬਾਈ ਦੇ ਸਿੱਧੀ ਘਰੇ ਆ ਜਾਂਦੀ ਆ, ਅੱਧ ਚੋਂ ਮੁੱਕ ਜਾਂਦੀ, ਉਦੋਂ ਬਾਅਦ ਅੱਗੇ ਖੜਵੰਜਾ ਚੱਲ ਪੈਂਦਾ, ਉਹ ਖੜਵੰਜਾ ਸਿੱਧਾ ਬਾਈ ਦੇ ਘਰੇ ਆ ਜਾਂਦਾ। ਬਾਕੀ ਫੋਨ ਨੰਬਰ ਚੱਲੀ ਜਾਂਦਾ ਸਕਰੀਨ ਤੇ, ਫੋਨ ਲਾ ਲਓ, ਐਡਰੈਸ ਸਮਝਾ ਦੂ ਬਾਈ। ਪੰਜ ਛੇ ਪਸ਼ੂ ਆ ਤੇ ਆਹ ਵੈੜ ਸੂਈ ਹੈ, ਤਾਜੀ ਸੂਈ ਸਵਾਈ ਹੈ, ਸੋਹਣੀ ਵੱਛੀ ਆ। ਇਨਫੋਰਮੇਸ਼ਨ ਬਾਈ ਤੋਂ ਲੈ ਲੈਂਦੇ ਆ, ਪੁੱਛ ਲੈਂਦੇ ਆ ਕਿੰਨਾ ਮੁੱਲ ਆ, ਕਿੰਨਾ ਦੁੱਧ ਆ ਤੇ ਕਿਹੜਾ ਸੂਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਂ ਦੱਸ ਦਈਏ ਬਾਈ।
ਮਨਪ੍ਰੀਤ ਸਿੰਘ।
ਪਿੰਡ ਬਰਗਾੜੀ।
ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ।
ਫੋਨ ਨੰਬਰ ਦੱਸ ਦਈਏ।
8195817551।
ਇੱਕ ਵਾਰੀ ਫੇਰ ਦੱਸ ਦਈਏ।
8195817551।
81958 17551, ਠੀਕ ਹੈ ਜੀ।
17551।
ਕਿੰਨਵਾਂ ਸੂਆ ਬਾਈ?
ਪਹਿਲਾ ਸੂਆ ਹੀ ਹੈ, ਦੋ ਦੰਦ ਵਹਿੜ ਹੀ ਹੈ ਬਈ।
ਇਹ ਆਪਣੇ ਘਰ ਦੀ ਆ?
ਹਾਂ, ਘਰ ਦੀ।
ਸੂਈ ਨੂੰ ਸਮਾਂ?
2-3 ਕੁ ਦਿਨ ਹੋ ਗਏ ਬਈ।
ਜਿਹੜਾ ਬੌਲਾ ਚੋ ਲੈਣਾ ਕਿੰਨਾ ਕੁ ਹੋਊ?
12 ਕੁ ਲੀਟਰ ਦਿੰਦੀ ਹੈ ਬਈ, 6 ਲੀਟਰ ਡੰਗ ਦਾ।
ਕਿੰਨਾ ਕੁ ਦੇ ਦੂ ਦੁੱਧ?
ਦੁੱਧ ਦੇ ਦੂ ਬਈ, ਇਹਦੀ ਮਾਂ ਦਾ ਤਾਂ ਹੈਗਾ 24-25 ਲੀਟਰ ਸੀਗਾ, ਆਹ ਖੜੀ ਇਹਦੀ ਮਾਂ। ਤੇ ਇਹ ਦੇ ਦੂਗੀ 16-17 ਲੀਟਰ ਦਾ।
ਕੱਢੀਏ ਬਾਹਰ ਨੂੰ। ਮਗਰ ਕੀ ਇਹਦੇ?
ਮਗਰ ਵੱਛਾ ਬਈ।
ਕੱਢੀਏ ਬਾਹਰ ਨੂੰ। ਦੋਸਤੋ, ਆ ਇਹਦੀ ਮਾਂ ਖੜੀ ਹੈ ਨਾਲ ਹੀ। ਮਾਂ ਥੱਲੇ ਤਾਂ ਬਾਈ ਦੱਸਦਾ ਕਿ ਦੁੱਧ ਬਹੁਤ ਆ। ਹੁਣ ਤਾਂ ਇਹ ਗੱਭਣ ਆ, ਵੇਖਣ ਨੂੰ ਗੱਭਣ ਹੀ ਲੱਗਦੀ ਆ।
ਆ ਗੱਭਣ ਆ
ਤੇ ਇਹਦੀ ਵੱਛੀ ਆ, ਪਹਿਲਣ ਆ, ਮੂੰਹ ਤੋਂ ਦੋ ਦੰਦ ਆ, 2-3 ਦਿਨ ਸੂਈ ਨੂੰ ਹੋ ਗਏ, ਮਗਰ ਵੱਛਾ, 12 ਲੀਟਰ ਬੌਲਾ ਜਿਹੜਾ ਬਾਈ ਕਹਿੰਦਾ ਤੁਸੀਂ ਚੋ ਲੈਣਾ, ਉਹ ਨੈਟ ਤਿਆਰ ਆ। 6 ਲੀਟਰ ਤੜਕੇ, 6 ਲੀਟਰ ਆਥਣੇ। ਵੀਡੀਓ ਬਣਾ ਰਹੇ ਆ ਸੁਬਾਹ 10, 10:30 ਵਜੇ, ਸਮਾਂ ਜ਼ਰੂਰ ਨੋਟ ਕਰ ਲਿਓ। 10, 10:30 ਵੀਡੀਓ ਬਣਾ ਰਹੇ ਆ। ਸ਼ਾਮ ਦੀ ਚਵਾਈ 'ਚ ਅਜੇ ਸਾਰਾ ਦਿਨ ਹੀ ਪਿਆ। ਇਹੀ ਵੀਡੀਓ ਕਿਤੇ ਸ਼ਾਮਾਂ ਦੇ ਟਾਈਮ ਬਣਦੀ 5-6 ਵਜੇ, ਉਦੋਂ ਨੂੰ ਹਵਾਨਾ ਬੌਲੇ ਨਾਲ ਭਰਿਆ ਹੋਣਾ ਸੀ। ਬਾਕੀ ਸੂਈ ਸਵਾਈ ਹੈਗੀ ਆ, ਗੱਭਣ ਦਾ ਵਹਿਮ ਹੁੰਦਾ। ਜਿਹਦੇ ਪਸੰਦ ਆਉਂਦੀ ਆ, 12 ਲੀਟਰ ਬੌਲਾ ਤਿਆਰ ਆ। ਡੱਬਾ ਬਾਲਟੀ ਭਾਵੇਂ ਅਗਲਾ ਆਪਦੀ ਨਾਲ ਲਈ ਆਵੇ, ਨਹੀਂ ਤੁਹਾਨੂੰ ਬਾਈ ਦੇ ਦੂਗਾ। 12 ਲੀਟਰ ਚੋ ਕੇ ਲੈ ਜੇ ਅਗਲਾ। ਮਗਰ ਵੱਛਾ, 16-17 ਲੀਟਰ ਬਾਈ ਦੱਸਦਾ ਦੁੱਧ ਪਿਆ ਜੂ। ਬਾਕੀ ਵੱਛੀ ਸੋਹਣੀ ਆ, ਸੀਲ ਵੀ ਬਾਈ ਕਹਿੰਦਾ ਹੈਗੀ ਆ ਇਹ।
ਸੀਲ ਵੀ ਆ।
ਆਹ ਤੁਸੀਂ ਵੇਖ ਲਓ, ਸੀਲ ਸਾਊ ਪੂਰੀ ਆ। ਥਣ ਮੈਂ ਤੁਹਾਨੂੰ ਵਿਖਾ ਦੇਣਾ ਸਾਈਡ ਤੋਂ।
ਆ ਥਣ ਵੇਖ ਲਓ, ਪਹਿਲਣ ਆ, ਮੂੰਹ ਤੋਂ ਦੋ ਦੰਦ ਆ, ਨਵਾਂ ਹਾਣੀ ਆ, ਬੱਚਾ ਹੀ ਆ ਹਜੇ, ਦੋਂਦਾ ਬੱਚਾ। ਬਾਕੀ ਰਾਜੀ ਰੂਜੀ ਚੰਗੀ ਆ, ਤੁਸੀਂ ਪਿੱਠ ਪੁੜਾ ਵੇਖ ਹੀ ਸਕਦੇ ਆ, ਕੋਈ ਲਿੱਸੀ ਮਰੀ ਹੰਬੀ ਜੀ ਨਹੀਂ, ਘਰੇਲੂ ਵਹਿੜ ਆ। ਬਾਕੀ ਹੈ ਵੀ ਕਾਲੇ ਰੰਗ ਦੀ ਆ, ਗਰਮੀ ਗੁਰਮੀ ਵੀ ਇਹਨੇ ਭੂਰਾ ਨਹੀਂ ਮਨਾਉਣੀ, ਤੇ ਹੈ ਵੀ ਵਾਧੇ ਵਾਲੀ ਆ, ਵਧੀਆ 5-7 ਸੂਏ ਦੁੱਧ ਪਿਆ ਜੂ। ਜੇ ਕੋਈ 2-3 ਸੂਏ ਦੁੱਧ ਪੀ ਕੇ ਇਹਨੂੰ ਗਾਂ ਬਣਾ ਕੇ ਵੀ ਵੇਚਦਾ ਨਾ, ਤਾਂ ਵੀ ਜਿੰਨੇ ਦੀ ਲਾਉਂਗੇ ਉਦੋਂ ਚਾਰ ਪੈਸੇ ਵੱਧ ਵਟਾ ਕੇ ਜਾਊ, ਕਿਉਂਕਿ ਦਿਨੋਂ ਦਿਨ ਮਹਿੰਗਾਈ ਵੱਧਦੀ ਜਾਂਦੀ ਆ। ਜਿੰਨੇ ਦੀ ਪਿਛਲੇ ਸਾਲ ਵਹਿੜ ਮਿਲਦੀ ਸੀ ਉਨੇ ਦੀ ਹੁਣ ਨਹੀਂ ਮਿਲਦੀ, ਤੇ ਜਿੰਨੇ ਦੀ ਹੁਣ ਲਾਉਂਗੇ ਗਾਂਹ ਵਾਲੇ ਸਾਲ ਨੂੰ ਇੰਨੇ ਦੀ ਫੇਰ ਨਹੀਂ ਮਿਲਣੀ। ਇਕੱਲੇ ਪਸ਼ੂਆਂ ਵਾਲੇ ਪਾਸੇ ਨਹੀਂ ਮਹਿੰਗਾਈ, ਸਾਰੇ ਪਾਸੇ ਵੱਧਦੀ ਜਾਂਦੀ ਆ। 3-4 ਸਾਲ ਪਹਿਲਾਂ ਸੋਨਾ 50,000 ਨੂੰ ਸੀ, ਹੁਣ ਲੱਖ ਨੂੰ ਫਿਰਦਾ। ਐਂ ਸਾਰੇ ਪਾਸੇ ਮਹਿੰਗਾਈ ਬਹੁਤ ਆ। ਜਾਇਜ਼ ਜਿਹਾ ਮੁੱਲ ਵੀਰ, ਲੈਣ ਦੇਣ ਜੇ ਵਾਲਾ ਜਾਇਜ਼ ਜਿਹਾ।
70,000।
ਠੀਕ ਆ, ਮਾਣ ਤਾਨ ਹੋ ਜੂ।
ਮਾੜਾ ਮੋਟਾ।
ਮਾੜਾ ਮੋਟਾ ਮਾਣ ਤਾਨ ਹੋ ਜੂ। 70,000 ਇਹਦਾ ਮੁੱਲ ਹੈ। ਬਾਕੀ ਜਾਨਵਰ ਸੋਹਣਾ ਸੋਹਣਾ ਤਾਂ ਪੂਰਾ ਹੀ ਆ, ਤੁਸੀਂ ਬਾਕੀ ਵੇਖ ਹੀ ਲਿਆ ਹੈ। ਨਵਾਂ ਹਾਣ ਹੈਗੀ, ਪਹਿਲਣ ਹੈਗੀ, ਦੋ ਦੰਦ ਆ, ਬੂਥੀ ਬਾਥੀ ਵੀ ਸੋਹਣੀ ਆ। 12 ਲੀਟਰ ਬੌਲਾ ਤਿਆਰ ਹੈ, 16 ਪਿਆ ਜੇ, ਬਾਈ ਕਹਿੰਦਾ 17 ਪਿਆ ਜੇ, ਇੱਥੇ ਕੁ ਪਿਆ ਜੂ। ਇਹਦੀ ਮਾਂ ਵੀ ਪਰਲੇ ਪਾਸੇ ਖੜੀ ਆ, ਕ੍ਰੋਸ ਜਿਹਾ ਅੰਗ ਹੈ, ਬਾਕੀ ਸੋਹਣੀ ਬਹੁਤ ਆ, ਫੈਟ ਫੁੱਟ ਵਧੀਆ ਆ ਜੂ। ਜਿਹਦੇ ਵੀ ਪਸੰਦ ਆਉਂਦੀ ਆ ਬਾਈ ਦੇ ਘਰੇ ਆ ਜਾਓ, ਤਸੱਲੀ ਕਰਕੇ ਲੈ ਜਾਓ। 12 ਲੀਟਰ ਬੌਲਾ ਭਾਵੇਂ ਚਾਰ ਟਾਈਮ ਚੋ ਕੇ ਲੈ ਜਾਓ। ਮੈਂ ਤਾਂ ਅੱਗੇ ਵੀ ਕਹਿੰਦਾ ਹੁੰਦਾ, ਗੱਭਣ ਪਸ਼ੂ ਲੈਣ ਤੋਂ ਥੋੜਾ ਜਿਹਾ ਪਰਹੇਜ਼ ਕਰਿਆ ਕਰੋ, ਸੂਇਆ ਸਵਾਏ ਨੂੰ ਵੱਧ ਤਰਜੀਹ ਦਿਓ, ਕਿਉਂਕਿ ਸੂਇਆ ਸਵਾਇਆ ਪਸ਼ੂ ਆ, ਜੋ ਕੁਛ ਆ ਉਹ ਸਾਹਮਣੇ ਆ। ਜਿਵੇਂ ਹੁਣ ਇਹਦੇ ਥੱਲੇ 12 ਲੀਟਰ ਆ, ਤੁਸੀਂ ਚੋ ਲੈਣਾ, ਤੁਹਾਨੂੰ ਤਸੱਲੀ ਹੋ ਜਾਣੀ ਕਿ ਦੁੱਧ ਇੰਨਾ ਹੈਗਾ। 15 ਪਿਆ ਜੇ, 16 ਪਿਆ ਜੇ ਜਾਂ ਕਿਲੋ ਵੱਧ ਪਿਆ ਜੇ, ਤੁਹਾਡੀ ਸੇਵਾ ਸੰਭਾਲ ਇੰਨਾ ਕਿ ਇਹਨੇ ਪਿਆ ਦੇਣਾ। ਤੇ ਇਹੀ ਕਿਤੇ ਗੱਭਣ ਹੋਵੇ, ਗੱਭਣ ਦਾ ਤਾਂ ਅਗਲਾ ਹਰੇਕ ਹੀ 20 ਕਿਲੋ ਕਹਿ ਦਿੰਦਾ, 25 ਕਿਲੋ ਕਹਿ ਦਿੰਦਾ, ਉੱਥੇ 19 21 ਹੋ ਜਾਂਦੀ ਬਾਅਦ ਚ। ਸਾਰੇ ਤਾਂ ਝੂਠ ਨਹੀਂ ਮਾਰਦੇ, ਵਿੱਚ ਝੂਠ ਵਾਲੇ ਵੀ ਹੈਗੇ ਆ। ਤੇ ਉਹੀ ਕਿਤੇ ਸੂਇਆ ਸਵਾਇਆ ਪਸ਼ੂ ਲਿਆ ਹੋਵੇ ਤੇ ਫਿਰ 19 21 ਵਾਲੀ ਗੱਲ ਕੋਈ ਰਹਿੰਦੀ ਨਹੀਂ, ਅਗਲਾ ਚੋ ਕੇ ਲੈ ਜੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।